ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਹ ਆਪਣਾ ਮੈਚਿੰਗ ਸੂਟ ਆ। ਇਹ ਸੂਟ ਹੈ ਜੀ ਸਾਰਾ 250 ਰੁਪਏ ਦਾ, ਕਾਟਨ ਦਾ ਸੂਟ ਆ ਤੇ ਇਹਨੂੰ ਆਪਾਂ ਡਿਜ਼ਾਈਨ ਕਰਨਾ। ਆਹ ਵਾਲੀ ਹੈਗੀ ਸਲਵਾਰ, ਇਹਦੇ ਨਾਲ ਸਲਵਾਰ ਵਾਲਾ ਕੱਪੜਾ ਵੀ ਘੱਟ ਸੀ ਤੇ ਆਪਾਂ ਨੂੰ ਇੰਨਾ ਕੱਪੜਾ ਮਿਲਿਆ ਬਸ ਪੂਰਾ ਪੂਰਾ ਜਿਹਾ। ਇਹਦੇ ਤੇ ਆਪਾਂ ਗਲੇ ਦੀ ਡਿਜ਼ਾਈਨਿੰਗ ਕਰਨੀ ਹੈ ਤੇ ਆਹ ਆਪਾਂ ਜਿੰਨੇ ਕਲਰ ਸੂਟ ਦੇ ਵਿੱਚ ਆ ਉਨੇ ਕਲਰ ਦੀਆਂ ਰੀਲਾਂ ਲੈ ਲਈਆਂ। ਪੰਜ ਕਲਰ ਆ ਸੂਟ ਦੇ ਵਿੱਚ ਆ, ਸਲਵਾਰ ਵਾਲਾ ਕਲਰ ਆਪਾਂ ਨਹੀਂ ਲਿਆ। ਇਹਦੀ ਆਪਾਂ ਭਰਾਂਗੇ ਫਿਰਕੀ। ਇਹਨੂੰ ਸਾਈਡ ਤੇ ਰੱਖ ਦਈਏ ਇੱਕ ਵਾਰੀ ਤੇ ਆਪਾਂ ਨਾ ਦੋ ਤਰ੍ਹਾਂ ਦੀ ਲੈਸ ਲਾਉਣੀ ਹੈ। ਇੱਕ ਵਾਰੀ ਤਾਂ ਫਲਾਵਰ ਵਾਲੀ ਲੈਸ ਲਾਉਣੀ ਆ ਤੇ ਆ ਹੈਗੀ ਹੈ ਜੀ ਨੈਟ ਵਾਲੀ ਲੈਸ ਵਾਈਟ ਕਲਰ ਦੀ, ਇਹ ਲਾਉਣੀ ਹੈ। ਇਹ ਲਾ ਕੇ ਆਪਾਂ ਡਿਜ਼ਾਈਨ ਕਰਨਾ ਗਲੇ ਦਾ ਤੇ ਉਹ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਨਾ, ਕਿਉਂਕਿ ਘੱਟ ਕੱਪੜੇ ਦੇ ਵਿੱਚ ਡਿਜ਼ਾਈਨ ਬਣਾਉਣਾ ਥੋੜ੍ਹਾ ਜਿਹਾ ਹੁੰਦਾ ਮੁਸ਼ਕਲ ਹੀ ਹੈ, ਪਰ ਆਪਾਂ ਬਣਾ ਲੈਣਾ। ਇਹ ਆਪਾਂ ਪੱਟੀ ਹੈ ਜਿਹੜੀ 1.25 ਇੰਚ ਦੀ ਲੈ ਲਈ ਤੇ ਇਹਦੀ ਲੰਬਾਈ ਹੈਗੀ ਆ 22 ਇੰਚ, ਕਿਉਂਕਿ 11 ਇੰਚ ਆ ਜੂਗੀ। ਇਸ ਤਰ੍ਹਾਂ ਦੂਰੀ ਮੋੜ ਕੇ ਇਸ ਤਰ੍ਹਾਂ ਹੀ ਆਪਾਂ ਲਾਉਣੀ ਹੈ। ਉੱਤੇ ਗਲਾ ਮਰਜ਼ੀ ਹੈ ਤੁਹਾਡੀ, ਗੋਲ ਬਣਾ ਲਓ, ਹੋਰ ਤਰ੍ਹਾਂ ਦਾ ਬਣਾਉਣਾ ਹੋਰ ਤਰ੍ਹਾਂ ਦਾ ਬਣਾ ਲਓ, ਪਰ ਆਪਾਂ ਗੋਲ ਗਲਾ ਵੀ ਬਣਾਵਾਂਗੇ ਇਹਦੇ ਉੱਪਰ। ਠੀਕ ਹੈ, ਫਿਰਕੀ ਹੁਣ ਆਪਾਂ ਭਰ ਲਈਏ ਇੱਕ ਵਾਰੀ, ਫਿਰ ਤੁਹਾਨੂੰ ਦੱਸਦੇ ਹਾਂ। ਫਿਰਕੀ ਆਪਾਂ ਜੀ ਭਰ ਲਈ। ਆਹ ਦੇਖੋ ਤੁਸੀਂ, ਪੰਜ ਕਲਰ ਦਾ ਧਾਗਾ ਹੋ ਗਿਆ ਤੇ ਫਿਰਕੀ ਦੇ ਵਿੱਚ ਪਾਵਾਂਗੇ ਆਪਾਂ ਹੁਣ ਆਹ ਡੱਬੀ ਦੇ ਵਿੱਚ ਜੀ। ਤੇ ਆਹ ਨਾਟਾ ਨੀ ਜਿਹੜਾ, ਇਹਨੂੰ ਥੋੜ੍ਹਾ ਜਿਹਾ ਲੂਜ਼ ਕਰ ਲਾਂਗੇ। ਇਹ ਤੁਸੀਂ ਰੀਲ ਦੇ ਧਾਗੇ ਨਾਲ ਵੀ ਐਂਕਰਿੰਗ ਕਰ ਸਕਦੇ ਹੋ, ਜਿਵੇਂ ਆਪਾਂ ਹੁਣ ਕਰਾਂਗੇ। ਤੇ ਇਹ ਬਾਜ਼ਾਰ ਤੋਂ ਐਂਕਰਿੰਗ ਵਾਲੇ ਗੁੱਟੀਆਂ ਵੀ ਮਿਲ ਜਾਂਦੀਆਂ, 5-10 ਰੁਪਏ ਦੀ ਗੁੱਟੀ ਆਉਂਦੀ, ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ ਜੀ। ਠੀਕ ਆ, ਜੇ ਗੁੱਟੀ ਨਾ ਮਿਲੇ ਤੁਹਾਨੂੰ, ਨਾ ਹੋਵੇ, ਤਾਂ ਤੁਸੀਂ ਇਸ ਤਰ੍ਹਾਂ ਧਾਗੇ ਨਾਲ ਡਿਜ਼ਾਈਨ ਕਰ ਲਓ। ਹੁਣ ਆਪਾਂ ਪਾ ਲਈਏ ਧਾਗਾ। ਆਹ ਆਪਾਂ ਪੇਸਟਿੰਗ ਪੱਟੀ ਲਈ ਸੀ ਨਾ ਜਿਹੜੀ, ਪੇਸਟਿੰਗ ਵਾਲੀ ਬੁਕਰਮ ਆ ਜੀ ਇਹ। ਤੇ ਇਹਦੇ ਤੇ ਆਪਾਂ ਪ੍ਰੈਸ ਨਾਲ ਚਪੇ ਲਿਆਂਦੀ ਸੀ ਤੇ ਇਹ ਤੇ ਲਾਉਣੀ ਸਿਲਾਈ। ਹੁਣ ਇਹ ਆਪਾਂ ਪੁੱਠਾ ਪਾਸਾ ਉੱਪਰ ਰੱਖਾਂਗੇ, ਸਿੱਧਾ ਹੇਠਾਂ ਕਰਾਂਗੇ ਤੇ ਇਸ ਤਰ੍ਹਾਂ ਪੈਰ ਪੈਰ ਦੀ ਸਪੇਸ ਦੇ ਕੇ ਇਹਦੇ ਉੱਪਰ ਸਿੱਧੀਆਂ ਸਿਲਾਈਆਂ ਲਾ ਲਾਂਗੇ। ਜਿੰਨੀਆਂ ਸਿਲਾਈਆਂ ਲੱਗਣਗੀਆਂ ਆਪਾਂ ਉਨੀਆਂ ਲਾ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣੂਗਾ। ਇਹਦੇ ਨਾਲ ਹੁਣ ਫੇਰ ਪੈਰ ਦਾ ਆਸਣ ਛੱਡ ਕੇ ਲਾ ਲਾਂਗੇ। ਇੱਧਰ ਵੀ ਇੱਕ ਪੈਰ ਦਾ ਆਸਣ ਛੱਡ ਕੇ ਫੇਰ ਲਾ ਲਾਂਗੇ ਸਿਲਾਈ।
ਇਸ ਤਰ੍ਹਾਂ ਜੀ ਘੱਟ ਕੱਪੜੇ ਦੇ ਵਿੱਚ, ਘੱਟ ਖਰਚੇ ਦੇ ਵਿੱਚ ਤੁਸੀਂ ਇਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ ਸੂਟਾਂ ਨੂੰ। ਇਹ ਨਹੀਂ ਹੁੰਦਾ ਵੀ ਜੇ ਆਪਾਂ ਜ਼ਿਆਦਾ ਮਹਿੰਗੀ ਲੈਸ ਲਾਵਾਂਗੇ ਫੇਰ ਹੀ ਸੂਟ ਸੋਹਣਾ ਬਣੂਗਾ, ਕਿ ਸਸਤਾ ਸੂਟ ਵੀ ਇਸ ਤਰ੍ਹਾਂ ਡਿਜ਼ਾਈਨ ਕਰਕੇ ਤੁਸੀਂ ਸੋਹਣਾ ਬਣਾ ਸਕਦੇ ਹੋ। ਜਿੰਨੀਆਂ ਲਾਈਨਾਂ ਤੁਸੀਂ ਲਾਉਣੀਆਂ ਲਾ ਸਕਦੇ ਹੋ, ਪਰ ਆਪਾਂ ਜਿੰਨੀਆਂ ਇਹਦੇ ਪੈਰ ਪੈਰ ਦਾ ਸਪੇਸ ਦੇ ਕੇ ਲਾਵਾਂਗੇ, ਜਿੰਨੀਆਂ ਲੱਗਦੀਆਂ ਉਨੀਆਂ ਲਾ ਲਾਂਗੇ। ਆ ਦੇਖੋ, ਇਸ ਤਰ੍ਹਾਂ ਆਪਾਂ ਪੱਟੀ ਤਿਆਰ ਕਰ ਲਈ। ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ, ਠੀਕ ਹੈ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਹੁੰਦੀ ਹੈ। ਕੋਈ ਵੀ ਕੰਮ ਕਰਾਂਗੇ ਆਪਾਂ, ਜੇ ਮਿਹਨਤ ਕਰਾਂਗੇ ਜੀ ਤਾਂ ਉਹਦੇ ਵਿੱਚ ਜ਼ਰੂਰ ਆਪਾਂ ਸਫਲ ਹੋਵਾਂਗੇ, ਠੀਕ ਹੈ। ਥੋੜ੍ਹੀ ਜਿਹੀ ਮਿਹਨਤ ਦੀ ਜ਼ਰੂਰਤ ਹੁੰਦੀ ਹੈ। ਡਿਜ਼ਾਈਨ ਕੋਈ ਮਰਜ਼ੀ ਹੈ, ਕੋਈ ਔਖਾ ਨਹੀਂ ਹੁੰਦਾ ਗਾ। ਹਰ ਇੱਕ ਡਿਜ਼ਾਈਨ ਆਪਾਂ ਬਣਾ ਸਕਦੇ ਹਾਂ ਜੇ ਤੁਸੀਂ ਹੌਸਲਾ ਰੱਖਦੇ ਹੋ, ਜਜ਼ਬਾ ਤੁਹਾਡੇ ਵਿੱਚ ਕੁਛ ਕਰਨ ਦਾ। ਇਹਨੂੰ ਫਿਰਕੀ ਨੂੰ ਥੋੜ੍ਹੀ ਜਿਹੀ ਕੱਸ ਲਾਂਗੇ ਆਪਾਂ ਹੁਣ ਧਾਗੇ ਨੂੰ, ਤੇ ਆਹ ਫਿਰਕੀ ਆਪਾਂ ਪਾ ਲਾਂਗੇ, ਠੀਕ ਆ। ਇਸ ਤਰ੍ਹਾਂ ਨਾ ਹੁਣ ਇਹਨੂੰ ਦੋਹਰੀ ਫੋਲਡ ਕਰ ਲਾਂਗੇ। ਫੋਲਡ ਕਰਕੇ ਇੱਥੋਂ ਐਵੇਂ ਕਰ ਲਾਂਗੇ। ਐਵੇਂ ਕਰਕੇ ਨਾ ਇੱਕ ਵਾਰੀ ਆਪਾਂ ਇੱਥੇ ਥੋੜ੍ਹੀ ਜਿਹੀ ਕੱਚੀ ਸਿਲਾਈ ਲਾ ਲੈਂਦੇ ਹਾਂ, ਫਿਰ ਆਪਾਂ ਇੱਧਰਲੇ ਪਾਸੇ ਨਾ ਲੈਸ ਲਾਵਾਂਗੇ, ਫਿਰ ਆਪਣੀ ਲੈਸ ਆ ਜਿਹੜੀ ਸਹੀ ਲੱਗ ਜੇ, ਤਾਂ ਕਰਕੇ ਇੱਥੇ ਇੱਕ ਵਾਰੀ ਕੱਚੀ ਸਿਲਾਈ ਲਾ ਦਿੰਦੇ ਹਾਂ। ਕੱਚੀ ਸਿਲਾਈ ਲਾਤੀ ਆਪਾਂ। ਹੁਣ ਇਹਦੇ ਸਾਈਡਾਂ ਤੇ ਲਾਵਾਂਗੇ ਆਹ ਵਾਲੀ ਲੈਸ। ਇਸ ਤਰ੍ਹਾਂ ਇੱਧਰਲੀ ਸਾਈਡ ਤੋਂ ਆਪਾਂ ਰੱਖਣ ਲੱਗਾਂਗੇ ਲੈਸ ਨੂੰ ਇਹਦੇ ਹੇਠਾਂ ਵਾਲੇ ਪਾਸੇ, ਤੇ ਐਵੇਂ ਲਾ ਦਾਂਗੇ। ਇਹਦੇ ਉੱਪਰ ਲਾ ਦਾਂਗੇ ਆਪਾਂ ਸਿਲਾਈ। ਇੱਥੋਂ ਇਸ ਤਰ੍ਹਾਂ ਚੁੰਡ ਮੋੜ ਲਾਂਗੇ ਇਹਦੀ। ਇੱਥੋਂ ਆਪਾਂ ਤਿਰਛਾ ਜਿਹਾ ਕਰਤਾ ਸੀ ਜੀ, ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਚੌਰਸ ਰੱਖਣਾ ਚੌਰਸ ਵੀ ਰੱਖ ਸਕਦੇ ਹੋ। ਚੰਗੀ ਤਰ੍ਹਾਂ ਚੁੰਡਾ ਮੋੜਦੇ ਹੋਏ ਹੁਣ ਆਪਾਂ ਇੱਧਰ ਨੂੰ ਵੀ ਸਿਲਾਈ ਲਾ ਲਾਂਗੇ।
ਫਾਲਤੂ ਲੈਸ ਜਿਹੜੀ ਆਪਾਂ ਕਰ ਦਿੰਦੇ ਹਾਂ ਕਟਿੰਗ। ਹੁਣ ਆਪਾਂ ਇਹਨੂੰ ਕਮੀਜ਼ ਤੇ ਲਾਉਣੀ ਆ। ਹੁਣ ਆਪਾਂ ਗੋਲ ਗਲਾ ਲੈ ਲਿਆ, ਉਹਨੂੰ ਇਸ ਤਰ੍ਹਾਂ ਆਪਾਂ ਰੱਖ ਕੇ ਵੇਖ ਲਾਂਗੇ। ਜਿੱਥੋਂ ਤੱਕ ਆਪਣਾ ਗਲਾ ਆਊਗਾ ਉੱਥੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਦਾਂਗੇ। ਇੱਥੇ ਨਿਸ਼ਾਨ ਲਾ ਲਿਆ, ਕਿਉਂਕਿ ਜੇ ਆਪਾਂ ਸਾਰੇ ਤੇ ਪੱਟੀ ਲਾਵਾਂਗੇ ਫਿਰ ਜ਼ਿਆਦਾ ਆਪਣਾ ਕੱਪੜਾ ਵੀ ਵੇਸਟ ਹੋਊਗਾ, ਤੇ ਆਪਾਂ ਉਨੀ ਕੁ ਲਾਵਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਇਹਨੂੰ ਵਿੱਚ ਦਿੰਦੇ ਹੋਏ ਇੰਨੀ ਕੁ ਵਿੱਚ ਦੇ ਦਾਂਗੇ ਇੱਥੇ। ਤੇ ਇਸ ਤਰ੍ਹਾਂ ਆ ਦੇਖੋ ਤੁਸੀਂ, ਨਿਸ਼ਾਨ ਆ ਗਿਆ ਆਪਣਾ। ਇਹਦੇ ਉੱਪਰ ਆ ਪੱਟੀ ਰੱਖ ਲਈ ਆਪਾਂ, ਥੋੜੀ ਜਿਹੀ ਵਿੱਚ ਆ ਜੂਗੀ ਤਾਂ ਕਰਕੇ ਉੱਪਰ ਲਾਵਾਂਗੇ। ਹੁਣ ਇਸ ਤਰ੍ਹਾਂ ਨਾ ਇਹਦੇ ਤੇ ਸਿਲਾਈ ਲਾ ਲਾਂਗੇ। ਇੱਕ ਸਾਈਡ ਤੇ ਆਪਾਂ ਸਿਲਾਈ ਲਾ ਲਾਂਗੇ ਇੱਕ ਵਾਰੀ, ਦੂਸਰੀ ਸਾਈਡ ਤੇ ਆਪਾਂ ਨਾ ਜਦੋਂ ਬਟਨ ਲਾਵਾਂਗੇ, ਸੌਰੀ ਜੀ, ਦੂਸਰੀ ਲੈਸ ਲਾਵਾਂਗੇ। ਆ ਦੇਖੋ ਤੁਸੀਂ, ਸੈਂਟਰ ਦੇ ਵਿੱਚ ਹੈ ਜੀ ਬਿਲਕੁਲ ਕਰੀਜ ਆਪਣੀ, ਤੇ ਕਰੀਜ ਦੇ ਉੱਪਰ ਆਪਾਂ ਰੱਖ ਲਈ ਪੱਟੀ। ਹੁਣ ਲਾ ਦਿੰਦੇ ਹਾਂ ਤੇ ਸਿਲਾਈ। ਇੱਥੋਂ ਤੱਕ ਆਪਾਂ ਸਿਲਾਈ ਲਾ ਦਿੱਤੀ। ਹੁਣ ਆਪਾਂ ਇਸੇ ਤਰ੍ਹਾਂ ਹੀ ਇੱਧਰ ਜਾਣਾ, ਇਹਨੂੰ ਨਾਲ ਜੋੜਦੇ ਹੋਏ ਇੱਥੋਂ ਸਿਲਾਈ ਲਾਉਣ ਲੱਗਾਂਗੇ ਇੱਧਰਲੀ ਸਾਈਡ ਤੋਂ। ਤੇ ਇਹਦੇ ਉੱਪਰ ਇਸ ਤਰ੍ਹਾਂ ਸਿਲਾਈ ਲਾ ਦਾਂਗੇ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਆ। ਇਸ ਤਰ੍ਹਾਂ ਇਧਰੋਂ ਇੱਧਰ ਨੂੰ ਮੋੜ ਲਾਂਗੇ। ਥੋੜਾ ਜਿਹਾ ਮੈਂ ਨੇੜੇ ਤੋਂ ਕਰਕੇ ਦਿਖਾ ਦਿੰਦੀ ਤੁਹਾਨੂੰ ਕੈਮਰਾ। ਜੇ ਆਪਾਂ ਪਹਿਲਾਂ ਲੈਸ ਵਗੈਰਾ ਲਾ ਕੇ ਤਿਆਰ ਕਰ ਲਈਏ ਨਾ ਪੱਟੀ, ਫਿਰ ਜਦੋਂ ਆਪਾਂ ਕਮੀਜ਼ ਤੇ ਲਾਉਣਾ ਕੱਪੜਾ ਆਪਣਾ ਰਿਸਕਦਾ ਨਹੀਂ, ਆਰਾਮ ਨਾਲ ਤੁਸੀਂ ਲਾ ਸਕਦੇ ਹੋ। ਦੋਨੇ ਸਾਈਡਾਂ ਤੇ ਸਿਲਾਈ ਲੱਗ ਗਈ। ਹੁਣ ਜਿਹੜੀ ਆ ਵਿਚਾਲੜੀ ਆਪਣੀ ਇੱਕ ਸਿਲਾਈ ਰਹਿ ਗਈ ਸੀ, ਇਹਦੇ ਤੇ ਵੀ ਇਸ ਤਰ੍ਹਾਂ ਸਿਲਾਈ ਲਾ ਦਿੰਦੇ ਹਾਂ।
ਇਹ 'ਤੇ ਵੀ ਆਪਣੀ ਸਿਲਾਈ ਲੱਗ ਗਈ। ਹੁਣ ਆਪਾਂ ਗਲਾ ਨਾ ਇਸ ਤਰ੍ਹਾਂ ਜਿਵੇਂ ਗਲਾ ਆਮ ਬਣਾਉਂਦੇ ਹਾਂ ਉਸੇ ਤਰ੍ਹਾਂ ਹੀ ਰੱਖਾਂਗੇ। ਮੈਂ ਗੋਲ ਗਲਾ ਲਿਆ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਚੌਰਸ ਵੀ ਬਣਾ ਸਕਦੇ ਹੋ, ਵੀ ਸ਼ੇਪ ਦਾ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਸੈਂਟਰ ਦੇ ਵਿੱਚ ਆਪਾਂ ਗਲਾ ਰੱਖ ਲਿਆ। ਜਦੋਂ ਆਪਣਾ ਗਲਾ ਬਣੂਗਾ ਅਸਲੀ ਡਿਜ਼ਾਈਨ ਦਾ, ਉਦੋਂ ਪਤਾ ਲੱਗੂਗਾ। ਇਸ ਤਰ੍ਹਾਂ ਗਲਾ ਆਪਣਾ ਲੱਗ ਗਿਆ। ਹੁਣ ਇਹਨੂੰ ਕਰ ਦਿੰਦੇ ਹਾਂ ਕਟਿੰਗ। ਇਸ ਤਰ੍ਹਾਂ ਇਹਦੇ ਵਿੱਚ ਲਾ ਲਾਂਗੇ ਆਪਾਂ ਟੱਕ ਛੋਟੇ ਛੋਟੇ। ਗਲੇ ਤੇ ਮੋੜ ਕੇ ਹੁਣ ਕੱਚੀ ਸਿਲਾਈ ਲਾ ਦਿੰਨੇ ਹਾਂ। ਇਸ ਤਰ੍ਹਾਂ ਨਾ ਹੁਣ ਆਪਾਂ ਇਹਦੇ ਤੇ ਕੱਚੀ ਸਿਲਾਈ ਲਾ ਦਿੰਨੇ ਹਾਂ, ਜਿਵੇਂ ਆਪਾਂ ਆਮ ਗਲੇ ਤੇ ਲਾਉਣੇ ਹੁੰਦੇ ਆ। ਸਿਲਾਈ ਆਪਣੀ ਲੱਗ ਗਈ, ਗਲਾ ਆਪਣਾ ਬਣ ਕੇ ਤਿਆਰ ਆ। ਹੁਣ ਆ ਗਈ ਬਟਨਾਂ ਦੀ ਵਾਰੀ। ਬਟਨ ਦੀ ਥਾਂ ਤੇ ਜੀ ਆਪਾਂ ਆਹ ਵਾਲੀ ਲਾਵਾਂਗੇ ਲੈਸ, ਕਿਉਂਕਿ ਬਟਨ ਆਪਣੇ ਕੋਲੇ ਹੈ ਨਹੀਂ, ਤੇ ਨਾਲੇ ਆਪਾਂ ਘੇਰੇ ਤੇ ਵੀ ਆਹ ਵਾਲੀ ਲੈਸ ਹੀ ਲਾਉਣੀ ਆ, ਤੇ ਇਸ ਲੈਸ ਨਾਲ ਗਲੇ ਤੇ ਲਾ ਦਾਂਗੇ। ਇਸ ਤਰ੍ਹਾਂ ਨਾ ਇਹਨਾਂ ਨੂੰ ਫਲਾਵਰਾਂ ਨੂੰ ਧਿਆਨ ਨਾਲ ਕੱਲਾ ਕੱਲਾ ਕਰਕੇ ਕਟਿੰਗ ਕਰ ਲਾਂਗੇ। ਜਿੰਨੇ ਕਲਰ ਸੂਟ ਦੇ ਵਿੱਚ ਆ, ਉਨੇ ਕਲਰ ਆਪਣੀ ਲੈਸ ਦੇ ਵਿੱਚ ਆ, ਉਸ ਕਲਰਾਂ ਦੇ ਹਿਸਾਬ ਨਾਲ ਕਟਿੰਗ ਕਰ ਲੈਂਦੇ ਆ। ਆ ਦੇਖੋ ਜੀ, ਆਪਾਂ 6 ਫਲਾਵਰ ਆ ਜਿਹੜੇ ਉਹ ਕਟਿੰਗ ਕਰ ਲਏ।
ਹੁਣ ਆਪਾਂ ਗਲੂ ਲਵਾਂਗੇ। ਇਹ ਜਿਹੜੀ ਗਲੂ ਆ, ਮੈਂ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹੁੰਨੀ ਆ, ਤੁਸੀਂ ਆਹ ਜਿੱਥੋਂ ਆਪਾਂ ਲੈਸਾਂ ਵਗੈਰਾ ਲੈਂਦੇ ਆ, ਉਸ ਦੁਕਾਨ ਤੋਂ ਆਮ ਮਿਲ ਜਾਂਦੀ ਹੈ। ਇਹ ਗਲੂ ਆ ਜਿਹੜੀ, ਇਹਦੇ ਨਾਲ ਆਪਾਂ ਨਾ ਬਟਨ ਲਾਏ ਹੋਏ ਧੋਤੇ ਤੋਂ ਵੀ ਨਹੀਂ ਲਹਿੰਦੇ, ਠੀਕ ਆ। ਤਾਂ ਇਸ ਤਰ੍ਹਾਂ ਇੱਥੇ ਥੋੜ੍ਹੀ ਥੋੜ੍ਹੀ ਸਪੇਸ ਦੇ ਕੇ ਆਪਾਂ ਲਾ ਦਿੰਦੇ ਗਲੂ। ਬਾਕੀ ਤੁਸੀਂ ਪੱਕੀ ਵੀ ਕਰ ਸਕਦੇ ਹੋ ਇਹਨਾਂ ਨੂੰ ਸੂਈ ਨਾਲ, ਪਰ ਮੈਂ ਤੁਹਾਨੂੰ ਦਿਖਾਉਣੀ ਆ। ਪਹਿਲਾਂ ਮੈਂ ਕਮੀਜ਼ ਦੇ ਉੱਪਰ ਲਾਈ ਸੀ, ਉਹ ਬਹੁਤ ਵਾਰੀ ਕਮੀਜ਼ ਵਾਸ਼ ਕਰ ਲਿਆ, ਕਿਸੇ ਦਾ ਸੀਗਾ ਮੇਰੇ ਕੋਲੇ ਨਾਪ ਵਾਸਤੇ ਆਇਆ ਹੁਣ, ਤੇ ਉਹਦੇ ਤੋਂ ਲਹੇ ਨਹੀਂਗੇ, ਠੀਕ ਆ। ਆਪਾਂ ਹੁਣ ਇਸ ਤਰ੍ਹਾਂ ਇਹਦੇ ਉੱਪਰ ਰੱਖ ਦੇਣੇ ਆਵਾਂਗੇ। ਬਸ ਤੁਸੀਂ ਧਿਆਨ ਇੰਨਾ ਰੱਖਣਾ ਵੀ ਇਹਨੂੰ ਨਾ ਇੱਕ ਵਾਰੀ ਜਿੰਨੀ ਦੇਰ ਸੁੱਕਦੀ ਨਹੀਂ, ਉਨੀ ਦੇਰ ਛੇੜੋ ਨਾ। ਜਦੋਂ ਸੁੱਕ ਗਏ ਫਿਰ ਨਹੀਂ ਇਹ ਹਿਲਦੇ। ਮੇਰੇ ਹੱਥ ਨਾਲ ਗਲੂ ਲੱਗ ਗਈ। ਚੰਗੀ ਤਰ੍ਹਾਂ ਇਹਨਾਂ ਨੂੰ ਲਾ ਦਿੰਦੇ ਆਪਾਂ। ਆ ਦੇਖੋ ਜੀ, ਗਲਾ ਆਪਣਾ ਨਾ ਬਣ ਕੇ ਤਿਆਰ ਆ, ਫਲਾਵਰ ਆਪਣੇ ਲੱਗ ਗਏ। ਜਦੋਂ ਆਪਣੇ ਫਲਾਵਰ ਸੁੱਕਣਗੇ, ਰੱਖ ਦਾਂਗੇ ਆਪਾਂ, ਸੁੱਕਣਗੇ, ਫਿਰ ਆਪਾਂ ਕਮੀਜ਼ ਅੱਗੇ ਸਿਲਾਈ ਕਰਾਂਗੇ। ਜੇ ਆਪਾਂ ਉਹਦੀ ਛੇੜਨ ਲੱਗ ਜਾਈਏ, ਫਿਰ ਇਹ ਉਤਰ ਜਾਣਗੇ ਜੀ, ਠੀਕ ਆ। ਬਸ ਇੱਕ ਵਾਰੀ ਸੁਕਾਉਣਾ ਜ਼ਰੂਰੀ ਹੁੰਦਾ। ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ ਗਲਾ। ਆਹ ਗਲੇ ਤੇ ਆਪਾਂ ਪਹਿਲਾਂ ਲਾਏ ਹੋਏ ਸੀ ਇਸ ਗਲੂ ਨਾਲ ਆਹ ਵਾਲੇ ਮੋਤੀ, ਹਜੇ ਉਤਰੇ ਨਹੀਂ, ਬਹੁਤ ਵਾਰੀ ਉਹਨਾਂ ਨੇ ਵਾਸ਼ ਕਰ ਲਿਆ, ਠੀਕ ਆ। ਵੀਡੀਓ ਚੰਗੀ ਲੱਗੀ, ਮੇਰਾ ਡਿਜ਼ਾਈਨ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਬਹੁਤ ਸਾਰੀਆਂ ਭੈਣਾਂ ਮੇਰੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।